ਸਮੇਂ ਅਸੀਂ ਮੌਜੂਦ ਆ ਜਲੰਧਰ ਦੇ ਕੰਪਨੀ ਬਾਗ ਚੌਂਕ ਤੇ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਟਾਈਮ ਜਿੰਨੇ ਵੀ ਜਿਹੜੀ ਹਿੰਦੂ ਜਿਹੜੀਆਂ ਸੰਸਥਾਵਾਂ ਵਾ, ਸਾਰੀਆਂ ਇਸ ਟਾਈਮ ਇੱਥੇ ਪਹੁੰਚ ਚੁੱਕੀਆਂ। ਉੱਥੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਕੱਲ ਦਾ ਇੱਕ ਵਿਵਾਦ ਚੱਲਿਆ ਪਿਆ, ਜਿਹਦੇ ਵਿੱਚ ਜੈ ਸ਼੍ਰੀ ਰਾਮ ਕਹਿਣ ਤੋਂ ਬਾਅਦ ਇੱਕ ਯੁਵਕ ਨੂੰ ਜਿਹੜਾ ਆ ਬੁਰੀ ਤਰੀਕੇ ਨਾਲ ਜਿਹੜਾ ਆ ਕੁੱਟਿਆ ਜਾਂਦਾ ਵਾ। ਸੋ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਇਸ ਆਫਿਸ ਦੇ ਅੰਦਰ ਜਿਹੜੇ ਜੁਆਇੰਟ ਸੀਪੀ ਮੌਜੂਦ ਹੈ, ਡੋਗਰਾ ਜੀ ਜਿਹੜੇ ਆ ਡੀਸੀਪੀ, ਉਹ ਵੀ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ ਦੋਨਾਂ ਦੇ ਵਿੱਚ ਜਿਹੜੀ ਆ ਹੁਣ ਗੱਲਬਾਤ ਹੋ ਰਹੀ ਹੈ, ਜਿਹੜਾ ਪਰਚਾ ਜਿਹੜਾ ਕੱਟਿਆ ਜਾਏਗਾ, ਕਿਸ ਤਰੀਕੇ ਨਾਲ ਕੱਟਿਆ ਜਾਏਗਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇਸ ਇਸ ਵਿੱਚ ਅ, ਜਿਹੜੇ ਜਿਹੜੇ ਲੋਕੀ ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ, ਜਿਹੜੀ ਉਹਦੀ ਵਾਈਫ ਆ ਇੱਕ ਆਮ ਆਦਮੀ ਪਾਰਟੀ ਤੋਂ ਜਿਹੜੀ ਹੈ ਸੰਬੰਧ ਰੱਖਦੀ ਹੈ, ਜਿਹਦੇ ਕਰਕੇ ਪੁਲਿਸ ਪ੍ਰਸ਼ਾਸਨ ਨੇ ਪਰਚਾ ਤਾਂ ਕੱਟ ਦਿੱਤਾ ਹੋਇਆ, ਪਰ ਅਣਪਛਾਤਿਆਂ ਦੇ ਉੱਤੇ ਜਿਹੜਾ ਹੈ ਉਹ ਪਰਚਾ ਕੱਟ ਹੋਇਆ ਵਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਹਰੇਕ ਹਿੰਦੂ ਸੰਸਥਾਵਾਂ ਜਿਹੜੀਆਂ ਵਾ ਇਸ ਟਾਈਮ ਇੱਥੇ ਪਹੁੰਚੀਆਂ ਹੋਈਆਂ। ਉੱਥੇ ਤੁਹਾਨੂੰ ਦੱਸ ਦਈਏ ਕਿ ਸ਼ੀਤਲ ਅੰਗੁਰਾਲ ਅ, ਸ਼ੀਤਲ ਜਿਹੜੇ ਅੰਗੁਰਾਲ ਆ, ਉਹ ਵੀ ਪਹੁੰਚੇ ਹੋਏ ਆ। ਕਿਸੇ ਸਮੇਂ ਅ, ਜਿਹੜੇ ਅ, ਮੁਸਲਮਾਨ ਜਿਹੜੇ ਪ੍ਰੋਟੈਸਟ ਕਰ ਰਹੇ ਸੀਗੇ, ਕਿਸੇ ਸਮੇਂ ਇਹਨਾਂ ਦੇ ਨਾਲ ਹੁੰਦੇ ਸੀਗੇ। ਸੋ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸ਼ੀਤਲ ਜੀ, ਕੀ ਕਹਿਣਾ?
ਪੰਜ ਮਿੰਟ ਦੇ ਰਿਹਾ ਬਾਈ, ਪੰਜ ਸਾਰੇ ਇਕੱਠੇ ਬੈਠ ਦੇ ਰਿਹਾ, ਉਹਨਾਂ ਜੋ ਆਰਡਰ ਆਂਦਾ ਮੈਂ ਦੇਣਾ ਬਾਈ।
ਵੈਸੇ ਕੀ ਗੱਲਬਾਤ ਥੋੜੀ ਜਿਹੀ ਬਰੀਫ ਤਾਂ ਕਰ ਦਿਓ।
ਪੰਜ ਪੰਜ ਮਿੰਟ ਦੇ ਰਿਹਾ ਬਾਈ।
ਕਿਉਂਕਿ ਅ, ਜਿਸ ਵਿਅਕਤੀ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਉਹ ਕਿਸੇ ਸਮੇਂ ਤੁਹਾਡੇ ਨਾਲ ਵੀ ਹੁੰਦਾ ਸੀ।
ਪੰਜ ਮਿੰਟ ਦੇ ਰਿਹਾ, ਪੰਜ ਮਿੰਟ ਦੇ ਰਿਹਾ, ਪੰਜ ਮਿੰਟ ਬਾਈਟ ਕਰ ਦਿਓ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਸ਼ੀਤਲ ਅੰਗੁਰਾਲ ਦੇ ਨਾਲ ਗੱਲਬਾਤ ਕੀਤੀ ਗਈ, ਉੱਥੇ ਉਹਦਾ ਕਹਿਣਾ ਇਹ ਹੈ ਕਿ ਪੰਜ ਮਿੰਟ ਤੱਕ ਜਿਹੜੀ ਮੈਂ ਸਾਰੀ ਗੱਲਬਾਤ ਦੱਸਦਾ। ਪਰ ਤੁਹਾਨੂੰ ਦੱਸ ਦਈਏ ਕਿ ਕਿਸੇ ਸਮੇਂ ਸ਼ੀਤਲ ਅੰਗੁਰਾਲ ਦੇ ਨਾਲ ਜਿਹੜਾ ਉਹ- ਉਹ ਵਿਅਕਤੀ ਕ- ਕਿਸੇ ਸ- ਅ, ਕਿਸੇ ਸਮੇਂ ਦੇ ਵਿੱਚ ਜਿਹੜਾ ਪ੍ਰੋਟੈਸਟ ਕਰਦਾ ਸੀਗਾ, ਦੁਕਾਨਾਂ ਜਿਹੜੀਆਂ ਕਈ ਵਾਰੀ ਜੇ ਗੱਲ ਕਰੀਏ ਅ, ਦੁਕਾਨਾਂ ਜਿਹੜੀਆਂ ਸੀਗੀਆਂ ਦੜ ਸੱਟੇ ਦੀ, ਉਹ ਵੀ ਉਸ ਸਮੇਂ ਉਹ ਵਿਅਕਤੀ ਜਿਹੜਾ ਇਹ ਆ ਬੰਦ ਕਰਵਾਉਂਦਾ ਸੀਗਾ। ਤਸਵੀਰਾਂ ਜਿਹੜੀਆਂ ਪ੍ਰੋਟੈਸਟ ਦੀਆਂ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਹਾਂ, ਦੇਖ ਸਕਦੇ ਹੋ ਤੁਸੀਂ।
ਆ ਲਓ ਭਾਜੀ, ਆਹ ਬੰਦਾ ਸੀਗਾ।
ਸੋ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ ਉਹ ਵਿਅਕਤੀ ਹੈ। ਕੀ ਸਰ ਸਾਰੀ ਗੱਲਬਾਤ ਹੋਈ ਹੈਗੀ ਹੈ?
ਸਰ, ਇਹਨਾਂ ਨੇ ਨਾ ਕੋਈ ਆਈ ਲਵ ਮੁਹੰਮਦ ਕਰਕੇ ਰੈਲੀ ਕੱਢੀ ਸੀ, ਜਿਹਦੇ 'ਚ ਸਾਡੇ ਇੱਕ ਹਿੰਦੂ ਆਪਣਾ ਬੰਦਾ ਸੀਗਾ, ਉਹਨੇ ਸ਼੍ਰੀ ਰਾਮ ਦਾ ਨਾਰਾ ਦਿੱਤਾ ਤੇ ਉਹਨੂੰ ਇਹਨਾਂ ਨੇ ਨਜਾਇਜ਼ ਹੀ ਕੁੱਟਤਾ। ਦੱਸੋ, ਜੇ ਮੈਂ ਕਹਿਣਾ ਚਾਹੁੰਦਾ ਜੇ ਸਾਰਿਆਂ ਨੂੰ ਅੱਜ ਕਰ ਆਪਣਾ ਆਪਣਾ ਰਿਲੀਜਨ ਪ੍ਰੈਕਟਿਸ ਕਰਨ ਦੀ, ਕਿ ਸਾਡੇ ਹਿੰਦੂ ਸਮਾਜ ਨੂੰ ਹੈ ਨਹੀਂ? ਇਹਨਾਂ ਨੇ ਜੈ ਸ਼੍ਰੀ ਰਾਮ ਦਾ ਨਾਰਾ ਲਾਉਣ ਤੇ ਨਜਾਇਜ਼ ਹੀ ਉਹਨੂੰ ਕੁੱਟਤਾ, ਦੱਸੋ ਜੀ।
ਆਈ ਲਵ ਮੁਹੰਮਦ ਦਾ ਜਿਹੜਾ ਪ੍ਰੋਟੈਸਟ ਕਰ ਰਹੇ, ਉਹ ਤਾਂ ਜਲੰਧਰ ਦਾ ਵੀ ਨਹੀਂ ਸੀਗਾ।
ਉਹ ਸਰ, ਉਹੀ ਨਾ, ਇਹਨਾਂ ਨੇ ਨਾ- ਆਪਣਾ ਇੱਕੀ ਨੂੰ ਕੱਢਿਆ ਸੀ ਇਹਨਾਂ ਨੇ ਉਹ ਕੁਛ ਆਪਣੀ ਰੈਲੀ ਜੀ, ਤੇ ਉਹਦੇ ਵਿੱਚ ਇੱਕ ਆਪਣਾ ਬੰਦਾ ਐਕਟਿਵਾ ਲੈ ਕੇ ਜਾ ਰਿਹਾ, ਉਹਨਾਂ ਨੇ ਜੈ ਸ਼੍ਰੀ ਰਾਮ ਕਰਕੇ ਕਹਿੰਦਾ ਕਿ ਸਾਨੂੰ ਰਸਤਾ ਦੇ ਦਿਓ, ਉਹਦੇ ਕਰਕੇ ਇਹਨਾਂ ਨੂੰ ਧਰ ਲਿਆ ਉਹਨੂੰ। ਉਹਦੇ 'ਚ ਕਹਿੰਦੇ ਇਹਨੇ ਭੜਕਾਊ ਬਿਆਨ ਦਿੱਤਾ ਸੀ, ਇਹਨੇ ਹੀ ਭੜਕਾਇਆ ਸੀ ਸਾਰਿਆਂ ਨੂੰ। ਇਹ ਆਪਣਾ ਉਹਨਾਂ ਦਾ ਬੂਟੇ ਅਹ ਕਿੱਧਰ ਦਾ ਹੈ ਯਾਰ, ਕੌਂਸਲਰ ਸਾਹਿਬ ਨੇ ਪ੍ਰੈਜ਼ੀਡੈਂਟ ਇਹਨਾਂ ਦੇ।
ਆਮ ਆਦਮੀ ਪਾਰਟੀ ਤੋਂ ਸੰਪਰਕ ਰੱਖਦੇ ਆ।
ਹਾਂਜੀ, ਉਹਨਾਂ ਜ਼ਿਆਦਾ ਨਹੀਂ ਪਤਾ ਮੈਨੂੰ, ਮੇਰੇ ਉਹਨਾਂ ਨੇ ਦੱਸਿਆ ਹੈ ਕਿ ਇਹ ਇਹ ਸੀਗਾ। ਹਾਂਜੀ, ਤੇ
ਸੋ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਾ ਰਹੇ ਆ, ਇਹ ਉਹ ਵਿਅਕਤੀ ਹੈ।
ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੀ ਜੇ ਗੱਲ ਕਰੀਏ ਪਿਛਲੇ ਸਮੇਂ ਦੀ ਜੇ ਗੱਲ ਕਰੀਏ ਤੁਹਾਨੂੰ ਦੱਸ ਦਈਏ ਕਿ ਜੋਤੀ ਚੌਂਕ ਦੇ ਵਿੱਚ ਇੱਕ ਸਰਦਾਰ ਵਿਅਕਤੀ ਜਿਹੜਾ ਆ ਰੇਹੜੀ ਲਗਾਉਂਦਾ ਸੀਗਾ, ਉਦੋਂ ਵੀ ਇਸ ਵਿਅਕਤੀ ਨੇ ਵਿੱਚ ਆ ਕੇ ਪ੍ਰੋਟੈਸਟ ਕੀਤਾ ਸੀਗਾ ਤੇ ਉਹ ਸਰਦਾਰ ਵਿਅਕਤੀ ਦਾ ਕਹਿਣਾ ਸੀਗਾ ਕਿ ਜਿਹੜਾ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ। ਇਹੀ ਵਿਅਕਤੀ ਹੈ, ਹੁਣ ਜਦੋਂ ਸ਼ੀਤਲ ਅੰਗੁਰਾਲ ਦੇ ਨਾਲ ਗੱਲਬਾਤ ਕੀਤੀ ਗਈ, ਤੁਹਾਨੂੰ ਦੱਸ ਦਈਏ ਕਿ ਪਹਿਲੇ ਸਮੇਂ ਦੇ ਵਿੱਚ ਸ਼ੀਤਲ ਅੰਗੁਰਾਲ ਦੇ ਨਾਲ ਵੀ ਇਹ ਵਿਅਕਤੀ ਜਿਹੜਾ ਆ ਜੁੜਿਆ ਹੋਇਆ ਸੀਗਾ। ਸੋ ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਹਾਨੂੰ ਦੱਸ ਦਈਏ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ।
देखिए, हिंदू संगठनों का कहना कहना है कि जब तक गिरफ्तारी नहीं होगी ये प्रदर्शन ऐसे ही चलेगा और पंजाब भर में भी सड़कों पे उतर सकते हैं।
कोई ऐसी बात नहीं हुई, उनसे बात हो गई है, उनकी हमारे साथ अभी मीटिंग हुई है, हमने उनको सभी बता दिया, वो मान गए। अभी आपके सामने वो मंच पे बोल देंगे।
नॉमिन नॉमिनेट किसको किया गया, क्या नाम है उनके?
सर, किन किन लोगों के नाम है?
अभी एस एच ओ साहब को पता है किन किन के नाम है, उन्होंने अपना बयान दिया है, उसके बाद हम शाम
लेकिन एफ आई आर में तो ऐसा कुछ भी नजर नहीं आया
जो उन्होंने बयान दिए थे, ਜੋ ਵੀ ਉਹਨਾਂ ਨੇ ਬਿਆਨ ਦਿੱਤੇ ਸੀ, ਆਪਣੀ ਕਲਮੀ ਉਹਨਾਂ ਨੇ ਲਿਖ ਕੇ ਦਿੱਤਾ ਸਾਨੂੰ। ਅਸੀਂ ਜੋ ਵੀ ਉਹਨਾਂ ਦੀ ਕਲਮੀ ਆਇਆ ਫੈਂਸ, ਉਹ ਫੈਂਸ ਦੇ ਹਿਸਾਬ ਨਾਲ ਪਰਚਾ ਦਿੱਤਾ।
पर जिनके
ਉਹਨਾਂ ਨੇ ਉਹਦੇ ਵਿੱਚ ਕਿਸੇ ਦਾ ਨਾਮ ਨੋਮੀਨੇਟ ਨਹੀਂ ਕੀਤਾ, ਠੀਕ ਹੈ ਜੀ।
हम्म
ਉਹਨਾਂ ਨੇ ਕਿਸੇ ਦਾ ਨਾਮ ਐਪਲੀਕੇਸ਼ਨ ਉਹਨਾਂ ਨੇ ਆਪ- ਆਪਣੀ ਹੱਥੀਂ ਲਿਖੀ ਆ, ਆਪਣੇ ਹੱਥੀਂ ਸਾਈਨ ਕਰਕੇ ਦਿੱਤੇ ਆ।
हम्म
ਉਹਨਾਂ ਨੇ ਵਿੱਚ ਕਿਸੇ ਦਾ ਮੈਂਸ਼ਨ ਨਹੀਂ ਨਾਂ- ਨਾਂ ਦਿੱਤਾ। ਅਸੀਂ ਉਹ ਜਿਹੜੀ ਐਫ I R ਦਰਜ ਕਰਤੀ ਆ। ਉਸ ਤੋਂ ਬਾਅਦ ਸ਼ਾਮ ਨੂੰ ਜਿਹੜੇ ਆਏ ਇਕੱਠੇ, ਉਹਨੇ ਚਾਰ ਬੰਦਿਆਂ ਦਾ ਨਾਂ ਦਿੱਤਾ, ਉਹ ਅਸੀਂ ਵੈਰੀਫਾਈ ਕਰਕੇ ਨੋਮੀਨੇਟ ਕਰ ਦਿੱਤਾ।
मुस्लिम संगठन द्वारा भी वीडियो जारी किया गया है जिसमें दिखाया गया है कि वहां से व्यक्ति गुजर रहा था, जय श्री राम के उसने नारे लगाए, तो उसके बाद ये माहौल गर्म हुआ है।
ਉਹ ਵੀ ਅਸੀਂ ਜਿਹੜੇ ਸਾਡੀ ਸਰਕਾਰੀ ਕੈਮਰੇ ਲੱਗੇ ਹੋਏ ਆ, ਅਸੀਂ ਉਹ ਸਾਰੇ ਦੇਖ ਰਹੇ ਹਾਂ। ਸਾਡੇ ਆਈਪੀਐਸ ਅਫਸਰ ਲੱਗੇ ਆ, ਉਹ ਸਾਰੇ ਵੈਰੀਫਾਈ ਕਰ ਰਹੇ ਆਪਾਂ। ਉਹਨਾਂ ਤੇ ਜੋ ਵੀ ਹੋਊਗਾ, ਕਿਹੜੀ ਪਾਰਟੀ ਦਾ ਵੀ ਹੋਵੇ, ਕੋਈ ਵੀ ਹੋਵੇ, ਅਸੀਂ ਬਣਦੀ ਕਾਰਵਾਈ ਕਰਾਂਗੇ। ਕਿਸੇ ਨੂੰ ਵੀ ਕਾਨੂੰਨ ਹੱਥ ਲੈਣ ਨਹੀਂ ਦਿੱਤਾ ਜਾਊਗਾ। ਜੇ ਕੋਈ ਲਊਗਾ, ਉੱਤੇ ਬਣਦੀ ਕਾਰਵਾਈ ਕੀਤੀ ਜਾਊਗੀ, ਕੋਈ ਹੋਵੇ।
लोगों से क्या अपील करना चाहते हैं सर?
लोग अपनी शांति बनाए रखन। भाईचारा, हिंदू सिख मुस्लिम भाईचारा है हिंदुस्तान में है, तो ये कायम रखो।
इधर भी देख लीजिए।
किसी की अफवाह में ना आए, कुछ ना हो, कोई ऐसी बात नहीं है।
ਸਰ, ਥੋੜੇ ਸਮੇਂ ਪਹਿਲੇ ਕਿਹਾ ਗਿਆ ਕਿ ਮਸਜਿਦ ਦੇ ਬਾਹਰ ਵੀ ਜਿਹੜੇ ਆ ਜੈ ਸ਼੍ਰੀ ਰਾਮ ਦੇ ਉਹ ਨਾਰੇ ਲਗਾਏ ਗਏ, ਜਿਹੜੀ ਖਾਮਰਲ ਦੀ ਮਸਜਿਦ ਦੀ, ਕੀ ਕਹਿਣਾ ਸਰ?
इसको पीसफुली है सभी। कोई ऐसी नहीं आई हमारे।
ਕਰ ਲਓ, ਕਰ ਲਓ, ਕਰ ਲਓ।
ਸਰ, ਅੱਜ ਅੱਜ ਜਿਹੜਾ ਹੁਣ ਅਸੀਂ ਕੀਤਾ ਗਿਆ ਧਰਨਾ ਪ੍ਰਦਰਸ਼ਨ, ਕਿਸ ਬਾਬਤ ਸੀ?
ਜਿਹੜਾ ਧਰਨਾ ਪ੍ਰਦਰਸ਼ਨ ਉਹਨਾਂ ਨੇ ਦਿੱਤਾ ਸੀ ਇੱਕ ਅਹ, ਜਿਹੜਾ ਬੰਦੇ ਚਾਰ ਸੀਗੇ, ਉਹਨਾਂ ਨੋਮੀਨੇਟ ਕੀਤੇ ਸੀ, ਉਹਨਾਂ ਨੂੰ ਅਰੈਸਟ ਕਰੋ। ਉਹ ਅਸੀਂ ਉਹਨਾਂ ਨੂੰ ਦੱਸਤਾ ਹੈ, ਕੋਈ ਇਦਾਂ ਦੀ ਗੱਲਬਾਤ ਨਹੀਂ। ਉਹਨਾਂ ਨੇ ਅਹ, ਆਪਾਂ ਵੈਰੀਫਾਈ ਕਰ ਰਹੇ ਸਾਰੇ ਕੈਮਰਾ ਵਗੈਰਾ, ਕਿਹਦਾ ਕੋਈ ਕਸੂਰ ਹੋਇਆ, ਜਿਹਦਾ ਵੀ ਜੋ ਕਸੂਰ ਹੋਊਗਾ ਅਸੀਂ ਕਾਰਵਾਈ ਕਰਾਂਗੇ ਉਹਨਾਂ ਤੇ। Thank you.
ਕਿਨ ਕਿਨ ਲੋਕਾਂ ਦੇ ਉੱਪਰ ਮਾਮਲਾ ਜਿਹੜਾ ਦਰਜ ਕੀਤਾ ਗਿਆ?
ਹਜੇ ਉਹ ਮੈਂ ਲਿਸਟ ਜਿਹੜੀ ਐਸਐਚਓ ਸਾਹਿਬ ਨੂੰ ਭੇਜੀ ਆ, ਉਹ ਭੇਜ ਕੇ ਉਸ ਤੋਂ ਬਾਅਦ ਦੇਖਦੇ ਕਿਹਦਾ ਕਿਹਦਾ ਨਾਮ ਨੋਮੀਨੇਟ ਹੋਊਗਾ, ਦੱਸ ਦਵਾਂਗੇ ਤੁਹਾਨੂੰ। Thank you ਮੇਰਾ ਭਾਈ।
Thank you sir, thank you.
ਹੋਣੀ ਹੈ।
ਓਏ ਇੰਨਾ ਕੁ ਤੇ ਚੱਲਣਾ ਹੀ ਹੈ।
ਸੋ ਤੁਸੀਂ ਦੇਖਿਆ ਕਿ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਗੱਲਬਾਤ ਹੋਈ ਹੈ। ਉੱਥੇ ਹੁਣ ਡੀਸੀਪੀ ਡੋਗਰਾ ਜੀ ਦਾ ਕਹਿਣਾ ਇਹ ਹੈ ਕਿ ਜਿਹੜੀ ਹੈ ਸਾਡੇ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਜਿਹੜੇ ਸਰਕਾਰੀ ਜਿਹੜੇ ਕੈਮਰੇ ਲੱਗੇ ਆ, ਉਹ ਸਰਕਾਰੀ ਜਿਹੜੇ ਕੈਮਰੇ ਵੀ ਜਿਹੜੇ ਆ ਸਾਰੇ ਅ, ਖੰਗਾਲੇ ਜਾਣਗੇ। ਉਸ ਤੋਂ ਬਾਅਦ ਜੋ ਅ, ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਣਗੀਆਂ, ਉਸ ਅਕੋਰਡਿੰਗ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਏਗੀ ਤੇ ਬੇਸ਼ੱਕ ਉਹ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਆ, ਪਰ ਕੋਈ ਵੀ ਬਖਸ਼ਿਆ ਨਹੀਂ ਜਾਏਗਾ।
ਐਵੇਂ ਛੱਡ ਤੂੰ ਕਰੀ ਜਾਵੇ ਤਾਲੇ ਲੱਗੇ। ਬਸ ਕਰ ਤਾਲੇ, ਤੂੰ ਕੀ ਤਵਾ ਲਾਣ ਲੱਗੇ?
ਸਰ, ਕੀ ਗੱਲ ਕੀ ਹੋਈ? ਬਹਿਸ ਕਦ ਲਈ ਹੋ ਰਹੀ ਸੀ
ਕੁਛ ਨਹੀਂ ਵੈਸੀ ਪਿਆਰ ਹੈ, ਆਪਸ ਚ ਪਿਆਰ ਹੈ।
ਸਾਡੇ ਬੰਦੇ ਅਰੈਸਟ ਕਰ ਲਏ, ਉਹਦੇ ਬਾਰੇ ਹੋ ਰਹੀ ਚਰਚਾ।
ਵੀ ਉਹ ਕੋਈ ਬੰਦਾ ਕਹਿੰਦਾ ਧਰਨਾ ਲਾਣਾ, ਕੋਈ ਕਹਿੰਦਾ ਨਹੀਂ, ਟਾਈਮ ਦੇ ਦਿਓ ਪੁਲਿਸ ਨੂੰ।
ਕੀ
ਬਸ ਆਹੀ ਗੱਲ ਹੋ ਰਹੀ ਹੈ, ਇਸ ਗੱਲ ਤੇ ਕੁਛ ਨਹੀਂ ਹੈ।
ਇਹ ਜ਼ਿਆਦਾ ਨਹੀਂ ਵੱਧ ਗਿਆ ਮਾਮਲਾ?
ਨਹੀਂ, ਫਿਰ ਸ- ਜਜ਼ਬਾਤ ਹੈ ਨਾ, ਪ੍ਰਭੂ ਸ਼੍ਰੀ ਰਾਮ ਜੀ ਨਾਲ ਪਿਆਰ ਹੈ। ਕੁਝ ਕਹਿੰਦੇ ਨਹੀਂ ਹੁਣੀ ਧਰਨਾ ਲਾਣਾ, ਹਾਈਵੇ ਜਾਮ ਕਰਨਾ। ਕੁਝ ਲੋਕ ਕਹਿੰਦੇ ਨਹੀਂ, ਇਹ ਟਾਈਮ ਦਿੱਤਾ ਤਾਂ ਵੱਡਿਆਂ ਨੇ ਤੇ ਟਾਈਮ ਦੇ ਦੇਣਾ ਚਾਹੀਦਾ।
ਇਸ ਕਰਕੇ ਆਪਸ 'ਚ ਤੁਹਾਡੀ ਬਹਿਸ ਹੋ ਗਈ। ਸੋ ਦੇਖ ਸਕਦੇ ਹੋ ਕਿ ਕਈ ਥਾਵਾਂ ਤੇ ਜਿਹੜਾ ਆ ਧਰਨੇ ਦੀ ਗੱਲ ਕਰਕੇ ਜਿਹੜੀ ਆਪਸ ਦੇ ਵਿੱਚ ਹੀ ਹਜੇ ਇਹਨਾਂ ਦੀ ਜਿਹੜੀ ਆ ਬਹਿਸ ਚੱਲੀ ਜਾ ਰਹੀ ਹੈ। ਸੋ ਪ੍ਰੋਟੈਸਟ ਜਿਹੜਾ ਹੈ ਇਸ ਟਾਈਮ ਕਿਹੜੇ ਅ, ਰਾਹ ਦੇ ਉੱਤੇ ਜਾਏਗਾ, ਫਿਲਹਾਲ ਇਸ ਚੀਜ਼ ਦਾ ਹਜੇ ਬਿਲਕੁਲ ਵੀ ਕੁਝ ਕਿਹਾ ਨਹੀਂ ਜਾ ਸਕਦਾ। ਉੱਥੇ ਹੀ ਤਸਵੀਰਾਂ ਜਿਹੜੀਆਂ ਵਾ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਲਗਾਤਾਰ ਲੋਕਾਂ ਦੇ ਵਿੱਚ ਜਿਹੜਾ ਇੱਕ ਰੋਸ ਦੇਖਿਆ ਜਾ ਰਿਹਾ ਕਿ ਜੈ ਸ਼੍ਰੀ ਰਾਮ ਕਹਿਣ ਕਰਕੇ ਜਿਹੜਾ ਇੱਕ ਵਿਅਕਤੀ ਨੂੰ ਕੁੱਟਿਆ ਗਿਆ ਵਾ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ, ਦੇਖ ਸਕਦੇ ਹੋ।
ਜੈ ਜੈ ਸ਼੍ਰੀ ਰਾਮ।
ਸੋ ਗੱਲਬਾਤ ਕਰ ਲੈਂਦੇ ਆ, ਹਿੰਦੂ ਨੇਤਾ ਇਸ ਸਮੇਂ ਇੱਥੇ ਮੌਜੂਦ ਹੈ, ਗੱਲਬਾਤ ਜਿਹੜੀ ਕਰ ਲੈਂਦੇ ਆ। ਸਰ, ਕੀ ਕਹਿਣਾ ਵਾ ਜਿਹੜਾ ਇਹ ਸਾਰਾ ਵਾਕਿਆ ਅੱਜ ਹੋਇਆ ਹੈਗਾ ਵਾ? ਕੱਲ ਦਾ ਇਹ ਰੋਲਾ ਚੱਲਦਾ ਪਿਆ ਕਿ ਜੈ ਸ਼੍ਰੀ ਰਾਮ ਕਹਿਣ ਦੇ ਉੱਤੇ ਲੜਕੇ ਨੂੰ ਜਿਹੜਾ ਕਿ ਕੁੱਟਿਆ ਗਿਆ, ਕੀ ਕਹਿਣਾ ਤੁਹਾਡਾ ਇਸ?
ਦੇਖੋ, ਪਹਿਲੀ ਗੱਲ ਤੇ ਕਿਸੇ ਵੀ ਧਰਮ ਨੂੰ ਬਾਰੇ ਅਸੀਂ ਕਦੀ ਅੱਜ ਤੱਕ ਸਮਾਜ ਸਾਡਾ, ਤੁਸੀਂ ਵਾਹਿਗੁਰੂ ਕਹੋ, ਤੁਸੀਂ ਜੈ ਸ਼੍ਰੀ ਰਾਮ ਕਹੋ, ਤੁਸੀਂ ਹਾਲੇਲੂਇਆ ਕਹੋ, ਤੁਸੀਂ ਅੱਲਾਹ ਅਕਬਰ ਕਹੋ, ਅਸੀਂ ਕਿਸੇ ਵੀ ਸਮਾਜ ਬਾਰੇ ਸਾਡਾ ਕੋਈ ਬੰਦਾ ਗਲਤ ਟਿੱਪਣੀ ਨਹੀਂ ਕਰਦਾ। ਇਹਨਾਂ ਨੂੰ ਜੈ ਸ਼੍ਰੀ ਰਾਮ ਤੋਂ ਤਕਲੀਫ ਕੀ ਹੈ? ਕਈ ਮੁਸਲਮਾਨ ਇਹੋ ਜਿਹੇ ਨੇ, ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੋ, ਔਰ ਜੈ ਸ਼੍ਰੀ ਰਾਮ ਦੇ ਝੰਡੇ ਲੈ ਕੇ ਔਰ ਪ੍ਰਭੂ ਸ਼੍ਰੀ ਰਾਮ ਦਾ ਗੁਣਗਾਨ ਕਰਦੇ ਨੇ। ਇਹਨਾਂ ਨੂੰ ਕੀ ਤਕਲੀਫ ਹੋ ਗਈ? ਇਹਨਾਂ ਨੂੰ ਕੀ ਪ੍ਰੋਬਲਮ ਹੋ ਗਈ? ਜੇ ਸਾਡੇ ਕਿਸੇ ਹਿੰਦੂ ਸਮਾਜ ਦੇ ਆਗੂ ਨੇ ਲੰਘਦੇ ਲੰਘਦੇ ਜੈ ਸ਼੍ਰੀ ਰਾਮ ਦਾ ਨਾਰਾ ਲਾਤਾ ਤੇ ਉਹ ਨਾਰੇ ਤੋਂ ਇਹਨਾਂ ਨੂੰ ਕੀ ਪ੍ਰੋਬਲਮ ਆ?
ਜਿਹੜਾ ਪ੍ਰੋਟੈਸਟ ਚੱਲ ਰਿਹਾ ਆਈ ਲਵ ਮੁਹੰਮਦ, ਉਹ ਤਾਂ ਇੱਥੇ ਦਾ ਵੀ ਨਹੀਂ ਸੀਗਾ।
ਬਾਜੀ, ਮੈਂ ਕਹਿੰਦਾ ਉਹ ਬੰਦੇ ਹੀ ਇੱਥੇ ਦੇ ਨਹੀਂ ਸੀਗੇ। ਕੋਈ ਯੂਪੀ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ। ਤੁਹਾਨੂੰ ਯਾਦ ਹੋਣਾ, ਅੱਜ ਤੋਂ ਕੋਈ ਤਕਰੀਬਨ ਚਾਰ ਪੰਜ ਸਾਲ ਪਹਿਲਾਂ ਇਹਨਾਂ ਨੇ ਇੱਕ ਇੱਕ ਸੌ ਵੀਹ ਫੁੱਟੀ ਰੋਡ ਦੇ ਉੱਤੇ ਮਿੰਨੀ ਪਾਕਿਸਤਾਨ ਬਣਾਤਾ ਸੀ, ਝੰਡੇ ਲਾਏ ਸੀ ਪਾਕਿਸਤਾਨ ਦੇ। ਕਹਿੰਦੇ ਜੀ ਸਾਡੇ ਇਹ ਅ, ਮੁਹੰਮਦ ਦਾ ਤਿਉਹਾਰ ਆ।
ਤੁਹਾਡੇ ਵੱਲੋਂ ਇਸ ਚੀਜ਼ ਦਾ ਵਿਰੋਧ ਵੀ ਕੀਤਾ ਗਿਆ ਸੀਗਾ।
ਝੰਡੇ ਲਵਾਏ ਸੀ, ਉਹ ਝੰਡੇ ਮੇਰੇ ਵੱਲੋਂ ਲਵਾਏ ਗਏ ਸੀ। ਪਰ ਮਸਲਾ ਇਹ ਆ ਵੀ ਆਪਾਂ ਪੰਜਾਬ ਨੂੰ ਪਾਕਿਸਤਾਨ ਨਹੀਂ ਬਣਨ ਦੇਣਾ। ਜਿਨ੍ਹਾਂ ਨੇ ਪੰਜਾਬ 'ਚ ਰਹਿ ਕੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਣੇ ਆ, ਉਹ ਲਾਵਾਂਗੇ। ਪੰਜਾਬ ਮੇਂ ਰਹਿਣਾ ਹੋਗਾ, ਜੈ ਸ਼੍ਰੀ ਰਾਮ ਕਹਿਣਾ ਹੋਗਾ।
ਪਰ ਬਾਰ-ਬਾਰ ਜੇ ਗੱਲ ਕਰੀਏ, ਇੱਕ ਹਿੰਦੂ ਟਾਰਗੇਟ ਕੀਤਾ ਜਾਂਦਾ ਹੈ ਬਾਰ-ਬਾਰ, ਇਹ ਸਾਰੀਆਂ ਚੀਜ਼ਾਂ ਆਖਿਰਕਾਰ ਕਿਉਂ ਹੋ ਰਹੀਆਂ?
ਮੈਂ ਤਾਂ ਤੁਹਾਨੂੰ ਦੱਸ ਰਿਹਾ ਵੀ ਇਹ ਹਿੰਦੂਆਂ ਦੇ ਤਿਉਹਾਰਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ। ਇੱਕ ਦੁਸ਼ਹਿਰਾ ਅਸੀਂ ਐਦਾਂ ਦਾ ਦੇਖਿਆ ਜਿਹਦੇ ਵਿੱਚ ਪ੍ਰਭੂ ਸ਼੍ਰੀ ਰਾਮ ਦੇ ਪੁਤਲੇ ਸਾੜ ਦਿੱਤੇ ਗਏ। ਇੱਕ ਦੁਸ਼ਹਿਰਾ ਅਸੀਂ ਇੱਦਾਂ ਦੇਖਿਆ ਜਿਹੜਾ ਰਾਵਣ ਦੇ ਉੱਤੇ ਰਾਮ ਲਿਖ ਕੇ ਸਾੜਿਆ ਗਿਆ। ਅੱਜ ਇਹ ਦੁਸ਼ਹਿਰੇ ਤੋਂ ਬਾਅਦ ਸਾਨੂੰ ਇਹ ਦੇਖਣ ਨੂੰ ਮਿਲ ਰਿਹਾ। ਅਸੀਂ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਵੀ। ਹਿੰਦੁਸਤਾਨ ਮੇਂ ਰਹਿਣਾ ਹੋਗਾ, ਜੈ ਸ਼੍ਰੀ ਰਾਮ ਕਹਿਣਾ ਹੋਗਾ।
ਤੇ ਜੇ ਕੋਈ ਜੈ ਸ਼੍ਰੀ ਰਾਮ ਨਹੀਂ ਕਹਿੰਦਾ, ਫਿਰ ਤੁਹਾਡੇ ਵੱਲੋਂ ਕੀ ਕੀਤਾ ਜਾਏ?
ਸਾਡੇ ਵੱਲੋਂ ਅਸੀਂ ਜਿਹੜੇ ਸਾਡੇ ਹਿੰਦੂ ਸਨਾਤਨੀ ਆ, ਅਸੀਂ ਜੈ ਸ਼੍ਰੀ ਰਾਮ ਕਹਿਣਾ। ਅਗਰ ਜੈ ਸ਼੍ਰੀ ਰਾਮ ਕਹਿਣ ਤੇ ਇਹਨਾਂ ਵੱਲੋਂ ਕੋਈ ਪ੍ਰੋਟੈਸਟ ਜਾਂ ਇਹਨਾਂ ਵੱਲੋਂ ਸਾਡੇ ਸਮਾਜ ਦੇ ਬੰਦੇ ਨੂੰ, ਆਗੂ ਨੂੰ ਮਾਰਿਆ ਜਾਊਗਾ, ਕੁੱਟਿਆ ਜਾਊਗਾ ਤੇ ਉਹਦਾ ਵਿਰੋਧ ਪੂਰਾ ਕੀਤਾ ਜਾਊਗਾ।
ਪਰ ਜਿਨ੍ਹਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਖਿਲਾਫ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਆਖਿਰਕਾਰ ਉਹਨਾਂ ਨੇ ਤਾਂ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਦੇ ਨਾਲ ਬਿਲੋਂਗ ਕਰਦੇ ਹੋ।
ਜਲੂਸ ਵੀ ਕੱਢਾਂਗੇ, ਜੁੱਤੀਆਂ ਵੀ ਮਾਰਾਂਗੇ। ਚਲੋ ਜਿਹਦੇ ਨਾਲ ਵੀ ਕਰਦੇ ਆ, ਵੋਟਾਂ ਦਾ ਮੈਟਰ ਅਲੱਗ ਆ, ਅਸੀਂ ਵੋਟਾਂ ਨੂੰ ਇਸ ਮੈਟਰ 'ਚ ਇਨਵੋਲਵ ਨਾ ਕਰੀਏ।
ਨਹੀਂ ਨਹੀਂ, ਅਸੀਂ ਵੋਟਾਂ ਨੂੰ ਇਨਵੋਲਵ ਨਹੀਂ ਕਰ ਰਹੇ। ਸਾਡੇ ਕਹਿਣ ਦਾ ਭਾਵ ਇਹ ਹੈ ਕਿ ਅਸੀਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਵਾ ਤੇ ਅੱਜ ਆਹ ਚੀਜ਼ਾਂ ਸਾਡੇ ਨਾਲ ਹੋ ਰਹੀਆਂ, ਤੇ ਕਿਤੇ ਨਾ ਕਿਤੇ ਲੋਕਾਂ ਨੂੰ ਤੇ ਜਾਗਰੂਕ ਹੋਣਾ ਚਾਹੀਦਾ।
ਇਹ ਹਿੰਦੂਆਂ ਨੂੰ ਜਾਗਰੂਕ ਹੋਣ ਲਈ ਇੱਕ ਨਾ ਇਹਦੇ ਵਿੱਚ ਹਿੰਦੂਆਂ ਨੂੰ ਜਾਗਰੂਕ ਹੋਣਾ ਪੈਣਾ। ਜੇ ਹਿੰਦੂ ਹੁਣ ਵੀ ਜਾਗਰੂਕ ਨਾ ਹੋਇਆ ਤੇ ਆਉਣ ਵਾਲੇ ਟਾਈਮ 'ਚ ਜਿਹੜਾ ਬੱਚਿਆਂ ਦਾ ਭਵਿੱਖ ਆ ਉਹ ਬਹੁਤ ਖਰਾਬ ਆ।
ਐਫ ਆਈ ਆਰ ਕੱਟੀ ਗਈ ਹੈ ਇੱਕ, ਜਿਹਦੇ ਵਿੱਚ ਵਿਅਕਤੀਆਂ ਦੇ ਨਾਮ ਜਿਹੜੇ ਦੋਸ਼ੀਆਂ ਨਹੀਂ ਦਿੱਤੇ ਗਏ। ਜੁਆਇੰਟ ਸੀਪੀ ਹਿੰਦੂ ਹੈ, ਕਮਿਸ਼ਨਰ ਵੀ ਸਾਡੇ ਹਿੰਦੂ ਹੈ, ਜੇ ਇਸ ਤਰੀਕੇ ਨਾਲ ਦੇਖਿਆ ਜਾਵੇ ਫੇਰ ਵੀ
ਤਾਂ ਇਹ ਨਾ ਡੀਜੀਪੀ ਵੀ ਤਾਂ ਹਿੰਦੂ ਆ, ਕਿ ਡੀਜੀਪੀ ਸਾਡਾ ਹਿੰਦੂ ਆ।
ਫਿਰ ਨਾਮ ਕਿਉਂ ਨਹੀਂ ਦਿੱਤੇ? ਕਿਤੇ ਨਾ ਕਿਤੇ ਪਾਰਟੀ ਦੀ ਸਪੋਰਟ ਹੈ ਆਮ ਆਦਮੀ ਪਾਰਟੀ ਦੀ।
ਬਿਲਕੁਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਸਪੋਰਟ ਆ ਇਹਨਾਂ ਨੂੰ, ਉੱਪਰੋਂ ਇਹਨਾਂ ਦੇ ਹੱਥ ਬੰਨੇ ਹੋਏ ਆ। ਔਰ ਜਿੱਦਾਂ ਸਾਨੂੰ ਸੁਣਨ ਨੂੰ ਮਿਲਿਆ ਕਿ ਕੋਈ ਇਹੋ ਜਿਹਾ ਡੀਜੀਪੀ ਜਿਹੜਾ ਪੰਜਾਬ ਦਾ, ਜਿਹਨੇ ਕਿਹਾ ਕਿ ਮੈਂ ਐਫ ਆਈ ਆਰ, ਮੈਂ ਕੋਈ ਬੰਦਾ ਅਰੈਸਟ ਨਹੀਂ ਹੋਣ ਦਊਂਗਾ ਔਰ ਮੈਂ ਇਸ ਅਰੈਸਟ ਦੇ ਵਿੱਚ ਜਿਹੜੇ ਬੰਦਿਆਂ ਨਾਮ ਆਏ ਵੀ ਆ ਮੈਂ ਉਹ ਸਾਰੇ ਕਢਾਊਂਗਾ। ਅਸੀਂ ਉਹਨੂੰ ਸਿੱਧੀ ਗੱਲ ਸਪਸ਼ਟ ਕਹਿਣਾ ਚਾਹੁੰਦੇ ਆ ਕਿ ਹਿੰਦੂ ਸਮਾਜ ਦੇ ਕਿਸੇ ਵੀ ਜਿੱਥੇ ਹਿੰਦੂ ਸਮਾਜ ਦੀ ਬੇਅਦਬੀ ਆ ਉਹਦੇ ਵਿੱਚ ਕੋਈ ਵੀ ਆਊਗਾ, ਅਸੀਂ ਉਹਦਾ ਵਿਰੋਧ ਕਰਾਂਗੇ, ਚਾਹੇ ਉਹ ਡੀਜੀਪੀ ਹੋਵੇ ਤੇ ਚਾਹੇ ਉਹ ਸੀਐਮ ਹੋਵੇ।
ਮੀਡੀਆ ਦੋ ਮਿੰਟ, ਮੈਂ ਮੀਡੀਆ ਦੇ ਭਰਾਵਾਂ ਅੱਗੇ ਬੇਨਤੀ ਕਰਦਾ, ਦੋ ਮਿੰਟ ਰੁਕ ਜਾਓ। ਅਸੀਂ ਆਪਸ 'ਚ ਬੈਠ ਕੇ
ਕੌਣ ਹੈ ਡੀਜੀਪੀ, ਨਾਮ ਦੱਸੋਗੇ ਉਹਨਾਂ ਦਾ?
ਮੁਹੰਮਦ
ਮਹਾਰਾਜ ਜੀ, ਡੀਸੀਪੀ ਸਾਹਿਬ ਬੈਠੇ ਆ, ਡੀਸੀਪੀ ਸਾਹਿਬ ਔਰ ਡੀਸੀਪੀ ਜਦੋਂ ਜੋ ਗੱਲ ਹੋਈ ਹੈ,
ਪੰਜਾਬ ਦਾ ਹੀ ਪੰਜਾਬ ਦਾ ਹੀ ਡੀਜੀਪੀ ਆ।
ਕਿਤੇ ਨਾ ਕਿਤੇ ਮੁਹੰਮਦ ਜਿਹੜਾ ਤੁਸੀਂ ਕਹਿ ਰਹੇ ਹੋ, ਤੁਹਾਡੀ ਸੂਈ ਕਿਤੇ ਪੀਏਪੀ ਵੱਲ ਤਾਂ ਨਹੀਂ ਜਾ ਰਹੀ?
ਦਾ ਪਰਵ ਛੇ ਤਰੀਕ ਦੀ ਸ਼ੋਭਾ ਯਾਤਰਾ ਹੈ, ਸੱਤ ਨੂੰ ਉਹਨਾਂ ਦਾ ਪ੍ਰਕਾਸ਼ ਉਸ ਪਰਵ ਕਰਕੇ।
ਨਹੀਂ ਜੀ ਨਹੀਂ, ਸਾਡੀ ਸਾਡੀ ਬੀਜੇਪੀ ਵੱਲ ਨਹੀਂ ਜਾ ਰਹੀ। ਅਸੀਂ ਜੋ ਸੁਣਿਆ, ਜੋ ਕਿਹਾ, ਅਸੀਂ ਉਹ ਕਹਿ ਰਹੇ ਹਾਂ।
ਸੋ ਜੁਆਇੰਟ ਸੀਪੀ ਮੌਜੂਦ ਹੈ, ਜੁਆਇੰਟ ਸੀਪੀ ਨਾਲ ਵੀ ਇੱਕ ਵਾਰੀ ਗੱਲ ਕਰ ਲੈਂਦੇ ਆ। ਸੰਦੀਪ ਸਰ, ਇੱਕ ਹਿੰਦੂ ਨੇਤਾ ਨੇ ਜਿਹੜਾ ਹੁਣੇ ਬਿਆਨ ਦਿੱਤਾ ਹੈ, ਇੱਕ ਹਿੰਦੂ ਨੇਤਾ ਨੇ ਹੁਣੇ ਬਿਆਨ ਦਿੱਤਾ ਹੈ ਕਿ ਜਿਹੜੇ ਇੱਕ ਡੀਜੀਪੀ ਹੈ ਮੁਹੰਮਦ ਕਰਕੇ, ਉਹਨਾਂ ਦਾ ਕਹਿਣਾ ਇਹ ਹੈ ਕਿ ਅਸੀਂ ਜਿਹੜੇ ਆ ਜਿੰਨੇ ਵੀ ਪਰਚਿਆਂ ਦੇ ਵਿੱਚ ਬੰਦੇ ਆਣਗੇ ਉਹਨਾਂ ਦਾ ਨਾਮ ਕਢਵਾ ਦਾਂਗੇ। ਕੀ ਕਹਿਣਾ ਸਰ ਤੁਹਾਡਾ ਇਸ ਬਾਰੇ?
ਨਹੀਂ, ਇਸ ਤਰ੍ਹਾਂ ਦੀ ਮੇਰੇ ਨੋਟਿਸ 'ਚ ਤਾਂ ਕੋਈ ਗੱਲ ਨਹੀਂ, ਉਹ ਤਾਂ ਆਪਸੀ ਬੋਲ ਬੁਲਾਲੇ ਵਾਲੀ ਗੱਲ ਹੈਗੀ ਹੈ, ਅਦਰਵਾਈਜ਼।
ਦੇਖ ਸਕਦੇ ਹੋ, ਜੁਆਇੰਟ ਸੀਪੀ ਨਾਲ ਜਦੋਂ ਗੱਲਬਾਤ ਕੀਤੀ ਗਈ, ਉੱਥੇ ਜੁਆਇੰਟ ਸੀਪੀ ਨੇ ਜਿਹੜੀ ਇਹ ਗੱਲ ਬਿਲਕੁਲ ਨਕਾਰੀ ਹੈ ਕਿ ਕੋਈ ਡੀਜੀਪੀ ਦੇ ਨਾਲ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ, ਨਾ ਕਿਸੇ ਨੇ ਹਜੇ ਫਿਲਹਾਲ ਇਸ ਤਰ੍ਹਾਂ ਦਾ ਬਿਆਨ ਦਿੱਤਾ। ਆਪਸ ਦੇ ਵਿੱਚ ਲੋਕਾਂ ਦਾ ਮਨਮੁਟਾਵ ਚੱਲ ਰਿਹਾ, ਇਸ ਕਰਕੇ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਸਾਹਮਣੇ ਜਿਹੜੀਆਂ ਆਉਣ ਲੱਗੀਆਂ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਇਹ ਮਾਹੌਲ ਹੈ, ਜਾਨੂ ਇੱਧਰ ਆ ਜਾ, ਲਗਾਤਾਰ ਜਿਹੜਾ ਇਹ ਮਾਹੌਲ ਹੈ ਉਹ ਭਖਦਾ ਹੋਇਆ ਨਜ਼ਰ ਆ ਰਿਹਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸੋ ਗੱਲਬਾਤ ਕਰ ਲੈਂਦੇ ਆ ਇੱਥੇ ਇੱਕ ਹੋਰ ਜਿਹੜੇ ਸ਼ਖਸ ਆ। ਸਰ, ਜਿਹੜੇ ਤੁਸੀਂ ਕੱਪੜੇ ਪਾਏ ਆ, ਭਗਵਾ ਕੱਪੜੇ ਪਾਏ ਆ, ਸਾਫ਼ ਤੌਰ ਤੇ ਪਤਾ ਲੱਗਦਾ ਹੈ ਕਿ ਹਿੰਦੂ ਤੋਂ ਜਿਹੜੇ ਤੁਸੀਂ ਬਿਲੋਂਗ ਕਰਦੇ ਹੋ ਤੇ ਅਸੀਂ ਹਿੰਦੂ ਸਮਾਜ ਨੂੰ ਜਿਹੜਾ ਹਮੇਸ਼ਾ ਅੱਗੇ ਲੈ ਕੇ ਜਾਂਦੇ ਆ। ਕਿਸ ਨਿਗਾਹ ਦੇ ਨਾਲ ਦੇਖਦੇ ਹੋ ਕਿ ਜਿਹੜਾ ਅੱਜ ਆਹ ਸਾਰਾ ਪ੍ਰੋਟੈਸਟ ਚੱਲ ਰਿਹਾ, ਕੱਲ ਦਾ ਇਹ ਸਾਰਾ ਮਾਮਲਾ ਚੱਲ ਰਿਹਾ ਕਿ ਜੈ ਸ਼੍ਰੀ ਰਾਮ ਕਹਿਣ ਦੇ ਵਿੱਚ ਜਿਹੜਾ ਇੱਕ ਵਿਅਕਤੀ ਨੂੰ ਜਿਹੜਾ ਕੁੱਟਿਆ ਗਿਆ?
ਦੇਖੋ, ਜੋ ਕੱਲ ਦੇ ਹਾਲਾਤ ਬਣੇ, ਸਭ ਤੋਂ ਪਹਿਲਾਂ ਮੈਂ ਆਪਣੇ ਭਗਵਾ ਦੀ ਗੱਲ ਕਰਨਾ, ਇਹ ਸਾਡੇ ਸਨਾਤਨੀ ਹਿੰਦੂ ਧਰਮ ਦੀ ਨਿਸ਼ਾਨੀ ਹੈਗੀ ਹੈ। ਔਰ ਜਿਹੜਾ ਕੱਲ ਇਹ ਵਾਕਿਆ ਹੋਇਆ ਮੁਸਲਮਾਨਾਂ ਵੱਲੋਂ ਕਿ ਕੋਈ ਨਾਰਾ ਨਹੀਂ ਲਾਣਾ ਜੈ ਸ਼੍ਰੀ ਰਾਮ ਦਾ, ਮੈਂ ਕਹਿੰਦਾ ਜੋ ਸਾਡੇ ਇੱਕ ਹਿੰਦੂ ਪਰਿਵਾਰ ਦੇ ਬੰਦੇ ਤੇ ਕੁੱਟਮਾਰ ਹੋਈ ਹੈ, ਉਸ ਦੋਸ਼ੀਆਂ ਦੇ ਖਿਲਾਫ ਪੂਰਾ ਪਰਚਾ ਦਰਜ ਹੋਣਾ ਚਾਹੀਦਾ ਜੋ ਧਾਰਾਵਾਂ ਦੇ ਤਹਿਤ। ਲੇਕਿਨ ਪੰਜਾਬ ਸਰਕਾਰ, ਲੋਕਲ ਮੰਤਰੀ, ਲੋਕਲ ਪੁਲਿਸ ਇਸ ਟਾਈਮ ਦੋਸ਼ੀਆਂ ਦੇ ਖਿਲਾਫ ਉਹਨਾਂ ਦਾ ਸਾਥ ਦੇ ਰਹੀ ਹੈ, ਜਿਹਦੇ ਕਰਕੇ ਅੱਜ ਸਾਰੇ ਹਿੰਦੂ ਸੰਗਠਨ ਇਕੱਠੇ ਹੋਏ ਵੇ। ਬਾਕੀ ਜੋ ਅੱਜ ਦਾ ਪ੍ਰੋਟੈਸਟ ਹੋਇਆ, ਉਹ ਜੋ ਸਾਡਾ ਆਦੇਸ਼ ਹੋਏਗਾ ਹਿੰਦੂਆਂ ਦਾ, ਉਹਦੇ ਮਤਲਬ ਜੋ ਕਾਰਵਾਈ ਹੋਗੀ ਅਸੀਂ ਉਹਨਾਂ
ਸਰ, ਪਰਚਾ ਤਾਂ ਦਰਜ ਕਰ ਲਿੱਤਾ ਗਿਆ ਪਰ ਅਣਪਛਾਤਿਆਂ ਦੇ ਕੀਤਾ ਗਿਆ, ਕਿਸ ਨਿਗਾਹ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਪੁਲਿਸ ਇਸ ਟਾਈਮ ਬੇਬਸ ਹੋਈ ਪਈ ਹੈ ਮੰਤਰੀ ਦੀ ਸ਼ਹਿ ਤੇ ਸਰਕਾਰ ਦੀ ਸ਼ਹਿ ਤੇ। ਜਿਹੜੇ ਚਾਰ ਨਾਮ ਦਿੱਤੇ ਗਏ ਵੇ, ਉਹਨਾਂ ਤੇ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਠੀਕ ਅਗਲੇ ਹਫਤੇ ਫਿਰ ਇਸੇ ਤਰ੍ਹਾਂ ਇੱਥੇ ਖੜੇ ਹੋਣਗੇ।
ਪਰ ਕਿਸ ਨਿਗਾਹ ਦੇ ਨਾਲ ਦੇ ਦੋ ਜਿਹੜਾ ਆਈ ਲਵ ਮੁਹੰਮਦ ਵਾਲਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਸੀਗਾ, ਉਹ ਯੂਪੀ ਬਿਹਾਰ ਦੀ ਗੱਲ ਸੀਗੀ, ਜਲੰਧਰ ਦੇ ਵਿੱਚ ਆ ਚੀਜ਼ ਚੱਲਦੀ ਵੀ ਸੀਗੀ, ਜਦ ਕਿ ਜਲੰਧਰ ਦੇ ਵਿੱਚ ਇਦਾਂ ਦਾ ਕੋਈ ਵਾਕਿਆ ਵੀ ਨਹੀਂ ਹੋਇਆ ਸੀਗਾ। ਉਸ ਦੇ ਬਾਵਜੂਦ ਵੀ ਪ੍ਰੋਟੈਸਟ ਕੀਤਾ ਜਾਂਦਾ ਕਿਉਂਕਿ ਪ੍ਰੋਟੈਸਟ ਕਰਨਾ ਚਲੋ ਸਾਰਿਆਂ ਦਾ ਹੱਕ ਹੈ। ਆਪਣੇ ਵੱਲੋਂ ਜੇ ਇਹਨਾਂ ਨੇ ਪ੍ਰੋਟੈਸਟ ਕੀਤਾ ਤੇ ਦੂਜੇ ਵਿਅਕਤੀ ਨੇ ਜੇ ਸ਼੍ਰੀ ਰਾਮ ਕਹਿਤਾ ਤੇ ਉਸ ਗੱਲ ਦਾ ਐਡਾ ਮੁੱਦਾ ਕਿਉਂ ਉਹਨਾਂ ਨੇ ਬਣਾ ਲਿਆ ਸਾਰਿਆਂ ਨੇ?
ਨਹੀਂ, ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਜੇ ਉਹਨਾਂ ਨੇ ਸ਼੍ਰੀ ਰਾਮ ਕਹਿ ਵੀ ਦਿੱਤਾ ਹੈ, ਹਰ ਬੰਦਾ ਆਪਣੇ ਧਰਮ ਵਾਸਤੇ ਕਰਦਾ ਹੈਗਾ, ਠੀਕ ਹੈ ਨਾ? ਲੇਕਿਨ ਰੰਜਿਸ਼ ਦੇ ਤਹਿਤ ਕੁਝ ਸ਼ਰਾਰਤੀ ਅਨਸਰਾਂ ਨੇ ਕੋਈ ਮਾਹੌਲ ਖਰਾਬ ਕਰਨਾ ਸੀ। ਮੰਨ ਲਓ ਕਿ ਹੁਣ ਜਲੰਧਰ ਸ਼ਹਿਰ ਦੇ ਵਿੱਚ ਥਾਂ ਥਾਂ ਤੇ ਜਿਹੜੀ ਮਰਜ਼ੀ ਨੁੱਕਰ ਤੇ ਨਿਕਲ ਜਾਓ, ਉੱਥੇ ਹਰ ਦੁਕਾਨ ਖੁੱਲੀ ਹੋਈ, ਜਦ ਕਿ ਉੱਥੇ ਇੱਕ ਗਾਹਕ ਵੀ ਨਹੀਂ ਜਾਂਦਾ ਹੈਗਾ। ਉਹਨਾਂ ਦੀ ਫੰਡਿੰਗ ਕਿੱਥੋਂ ਆਉਂਦੀ ਹੈਗੀ? ਇਹ ਭਾਰਤ ਸਰਕਾਰ ਦੀ ਖੁਫੀਆ ਏਜੰਸੀ ਨੂੰ ਮੈਂ ਬੇਨਤੀ ਕਰਦਾ ਕਿ ਡੂੰਘਾਈ ਤੱਕ ਇਹਦੀ ਕਿਨਾ ਛਾਣਬੀਨ ਕੀਤੀ ਜਾਵੇ।
ਜਿਹੜੇ ਵਿਅਕਤੀ ਦਾ ਸਰ ਨਾਮ ਲੈ ਕੇ ਦਿੱਤਾ ਗਿਆ ਵਾ ਕਿ ਇਸ ਇਹਦਾ ਜਿਹੜਾ ਬਾਈ ਨੇਮ ਜਿਹੜਾ ਹੈ ਪਰਚਾ ਜਿਹੜਾ ਦਰਜ ਕੀਤਾ ਹੈ, ਅਬਦੁਲ ਜਾਂ ਇਦਾਂ ਕੁਝ ਸਮਥਿੰਗ ਉਹਦਾ ਨਾਮ ਹੈਗਾ ਵਿਅਕਤੀ ਦਾ, ਆਮ ਆਦਮੀ ਪਾਰਟੀ ਵੱਲੋਂ ਸਰ ਉਹ ਬਿਲੋਂਗ ਕਰਦਾ ਹੈ, ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸ਼ਹਿ ਹੈ ਇਹ?
ਦੇਖੋ, ਆਮ ਆਦਮੀ ਪਾਰਟੀ ਦਾ ਪੰਜਾਬ ਦਾ ਜਿਹੜਾ ਲੋਕਲ ਮੰਤਰੀ ਹੈਗਾ, ਪੂਰੀ ਉਹਦੀ ਸਪੋਰਟ ਕਰਦਾ ਪਿਆ, ਉਹਨੂੰ ਆਪਣੀ ਗੋਦੀ ਦੇ ਵਿੱਚ ਬਿਠਾਇਆ ਹੋਇਆ। ਅਗਰ ਇਹ ਪਰਚਾ ਦਰਜ ਨਹੀਂ ਹੁੰਦਾ ਤੇ ਮੇਰੀ ਸੋਚ ਹੈ ਕਿ ਹਿੰਦੂ ਸੰਗਠਨ ਵੱਲੋਂ ਮੰਤਰੀ ਦੀ ਪਰਚਾ ਦਰਜ ਹੋਣਾ ਚਾਹੀਦਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਜਦੋਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹਿੰਦੂ ਸੰਗਠਨਾਂ ਦੇ ਨਾਲ, ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਸਰਕਾਰ ਦਾ ਜਿਹੜਾ ਵਾ ਇਹਦੇ ਵਿੱਚ ਪੂਰਾ ਹੱਥ ਹੈ, ਜੇ ਸਰਕਾਰ ਸਪੋਰਟ ਕਰ ਰਹੀ ਹੈ ਤਾਂ ਸਰਕਾਰ ਨੂੰ ਵੀ ਜਿਹੜਾ ਆ, ਸਰਕਾਰ ਉੱਤੇ ਵੀ ਜਿਹੜਾ ਆ ਪਰਚਾ ਜਿਹੜਾ ਆ ਦਰਜ ਹੋਣਾ ਚਾਹੀਦਾ। ਸੋ ਲਗਾਤਾਰ ਜਿਹੜਾ ਆ ਇਹ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਉੱਥੇ ਹੀ ਹੁਣ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਆਪਸੀ ਇਹਨਾਂ ਦੀ ਜਿਹੜੀ ਗੱਲਬਾਤ ਹੋਈ ਆ, ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਪਰਚਾ ਆ ਉਹ ਬਾਈ ਨੇਮ ਜਿਹੜਾ ਆ ਦਿੱਤਾ ਜਾਵੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਡੀਸੀਪੀ ਡੋਗਰਾ ਦੇ ਨਾਲ ਜੋ ਸਾਡੀ ਗੱਲਬਾਤ ਹੋਈ, ਉੱਥੇ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਸਾਡੇ ਵੱਲੋਂ ਜਿਹੜੀ ਹੈ ਪ੍ਰੋਪਰ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾਏਗੀ, ਜਿਹੜੇ ਨਾਮ ਨਹੀਂ ਦਿੱਤੇ ਗਏ ਸੀਗੇ ਕਿਉਂਕਿ ਜਿਹੜੀ ਸਾਡੇ ਵੱਲੋਂ ਐਪਲੀਕੇਸ਼ਨ ਦਿੱਤੀ ਗਈ ਸੀ, ਪ੍ਰਸ਼ਾਸਨ ਨੂੰ ਜਿਹੜੀ ਐਪਲੀਕੇਸ਼ਨ ਦਿੱਤੀ ਗਈ ਸੀ ਉਹਦੇ ਵਿੱਚ ਕਿਸੇ ਵਿਅਕਤੀ ਦੇ ਨਾਮ ਨਹੀਂ ਲਿਖੇ ਸੀਗੇ, ਇਸ ਕਰਕੇ ਜਿਹੜਾ ਇਹ ਪਰਚਾ ਇਸ ਤਰ੍ਹਾਂ ਦਰਜ ਹੋਇਆ। ਪਰ ਜਿਹੜੇ ਸਾਡੇ ਸਰਕਾਰੀ ਕੈਮਰੇ ਲੱਗੇ ਆ ਉਹਨਾਂ ਦੀ ਫੁਟੇਜ ਕਢਵਾ ਕੇ ਦੇਖਿਆ ਜਾਏਗਾ ਕਿਹਦੀ ਗਲਤੀ ਹੈ ਕਿਹਦੀ ਨਹੀਂ, ਤੇ ਬਾਈ ਨੇਮ ਜਿਹੜੇ ਆ ਉਸ ਤੋਂ ਬਾਅਦ ਪਰਚੇ ਜਿਹੜੇ ਆ ਦਿੱਤੇ ਜਾਣਗੇ। ਹੁਣ ਦੇਖਣ ਵਾਲੀ ਗੱਲ ਇਹ ਹੋਏਗੀ ਕਿ ਆਖਿਰਕਾਰ ਇਹ ਪ੍ਰੋਟੈਸਟ ਕਿੰਨੀ ਕੁ ਹੋਰ ਦੇਰ ਚੱਲਦਾ ਹੈ, ਤੇ ਦੇਖਣ ਵਾਲੀ ਗੱਲ ਇਹ ਵੀ ਹੈ ਕਿ ਆਮ ਆਦਮੀ ਪਾਰਟੀ, ਜਿੱਥੇ ਲੋਕਾਂ ਦਾ ਕਹਿਣਾ ਇਹ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਸਪੋਰਟ ਕਰ ਰਹੀ ਹੈ ਤੇ ਇੱਕ ਜਿਹੜਾ ਡੀਜੀਪੀ ਹੈ ਉਹ ਵੀ ਸਪੋਰਟ ਕਰ ਰਿਹਾ। ਆਖਿਰਕਾਰ ਕਿਹੜੇ ਚਿਹਰੇ ਜਿਹੜੇ ਆ ਉਹ ਸਾਹਮਣੇ ਆਣਗੇ, ਕਿਹੜੇ ਚਿਹਰੇ ਜਿਹੜੇ ਆ ਬੇਨਕਾਬ ਹੋਣਗੇ, ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੌਣ ਗਲਤ ਸੀ ਤੇ ਕੌਣ ਸਹੀ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।